ਹਾਂਜੀ ਸਟੂਡੈਂਟਸ, ਅਸੀਂ ਕਰ ਰਹੇ ਹਾਂ history of India. Indian history ਦੀਆਂ ਪ੍ਰਮੁੱਖ ਘਟਨਾਵਾਂ ਨੇ ਜਿਹੜੀਆਂ, ਉਹ ਇੱਕ ਕੁਇਕ ਰਿਵੀਜ਼ਨ ਦੇ ਤੌਰ ਤੇ ਤੁਸੀਂ ਇਸ ਵੀਡੀਓ ਨੂੰ ਕਰਨਾ ਹੈ, ਕਿਉਂਕਿ ਪਹਿਲਾਂ ਅਸੀਂ ਡਿਟੇਲ ਦੇ ਵਿੱਚ ਟੌਪਿਕ ਨੇ ਜਿਹੜੇ ਉਹ ਕੀਤੇ ਹੋਏ ਨੇ। ਪਲੇਲਿਸਟ ਦੇ ਵਿੱਚ ਜਾ ਕੇ ਤੁਸੀਂ ਦੇਖ ਸਕਦੇ ਹੋ। ਇੱਕ ਹਜ਼ਾਰ ਪੱਚੀ ਈਸਵੀ ਦੇ ਵਿੱਚ Destruction of Somnath Temple by Mahmud Ghazni. Mahmud Ghazni ਨੇ ਜਿਹੜਾ ਸੀ ਸੋਮਨਾਥ ਟੈਂਪਲ ਤੇ ਹਮਲਾ ਕੀਤਾ, ਉਸ ਨੂੰ ਬਰਬਾਦ ਕੀਤਾ। ਗਿਆਰਾਂ ਸੌ ਇਕਾਨਵੇਂ ਈਸਵੀ ਵਿੱਚ ਫਸਟ ਬੈਟਲ ਆਫ ਤਰਾਇਣ, ਤਰਾਇਣ ਦੀ ਪਹਿਲੀ ਲੜਾਈ ਹੈ ਜਿਹੜੀ ਉਹ ਗਿਆਰਾਂ ਸੌ ਇਕਾਨਵੇਂ ਈਸਵੀ ਵਿੱਚ ਹੋਈ। ਬਾਰਾਂ ਸੌ ਛੇ ਈਸਵੀ ਵਿੱਚ Accession of Qutbuddin Aibak to the throne of Delhi. Delhi ਦੇ ਰਾਜ ਲਈ ਦਿੱਲੀ ਦੇ ਤਖਤ ਬੈਠਣ ਬੈਠਣਾ ਇਹ ਸੀਗਾ ਕੁਤਬਦੀਨ ਐਬਕ ਦਾ। ਬਾਰਾਂ ਸੌ ਛੇ ਦੇ ਵਿੱਚ ਕੁਤਬਦੀਨ ਐਬਕ ਨੇ ਦਿੱਲੀ ਦੇ ਵਿੱਚ ਸ਼ਾਸਨ ਕੀਤਾ। ਬਾਰਾਂ ਸੌ ਦਸ ਦੇ ਵਿੱਚ ਉਸ ਦੀ ਡੈਥ ਹੋ ਗਈ, ਕੁਤਬਦੀਨ ਐਬਕ ਦੀ ਡੈਥ ਹੋ ਗਈ। ਬਾਰਾਂ ਸੌ ਇੱਕੀ ਦੇ ਵਿੱਚ ਚੰਗੇਜ਼ ਖਾਨ ਨੇ ਹਮਲਾ ਕੀਤਾ ਇੰਡੀਆ ਦੇ ਉੱਤੇ। ਬਾਰਾਂ ਸੌ ਛੱਤੀ ਦੇ ਵਿੱਚ ਰਜ਼ੀਆ ਸੁਲਤਾਨ ਨੂੰ ਦਿੱਲੀ ਦੀ ਜਿਹੜੀ ਆ ਉਹ ਸ਼ਾਸਕ ਬਣਾਇਆ ਗਿਆ। ਬਾਰਾਂ ਸੌ ਚਾਲੀ ਈਸਵੀ ਦੇ ਵਿੱਚ ਰਜ਼ੀਆ ਸੁਲਤਾਨ ਦੀ ਡੈਥ ਹੋ ਗਈ। ਬਾਰਾਂ ਸੌ ਛਿਆਨਵੇਂ ਦੇ ਵਿੱਚ ਕੀ ਹੋਇਆ? ਜਿਹੜਾ ਅਲਾਉਦੀਨ ਖਿਲਜੀ ਸੀ, ਉਸ ਨੇ ਦਿੱਲੀ ਦਾ ਸ਼ਾਸਨ ਸੰਭਾਲਿਆ। ਤੇਰਾਂ ਸੌ ਸੋਲਾਂ ਈਸਵੀ ਦੇ ਵਿੱਚ ਅਲਾਉਦੀਨ ਖਿਲਜੀ ਦੀ ਡੈਥ ਹੋ ਗਈ। ਤੇਰਾਂ ਸੌ ਪੱਚੀ ਈਸਵੀ ਵਿੱਚ ਕੀ ਹੋਇਆ ਸੀ? ਮਹਿਮੂਦ ਸੌਰੀ ਮੁਹੰਮਦ ਬਿਨ ਤੁਗਲਕ ਸੀਗਾ ਜਿਹੜਾ, ਉਸ ਨੇ ਰਾਜ ਕੀਤਾ। ਤੇਰਾਂ ਸੌ ਸਤਾਈ ਦੇ ਵਿੱਚ ਉਸ ਨੇ ਜਿਹੜੀ ਆਪਣੀ ਰਾਜਧਾਨੀ ਸੀਗੀ ਦਿੱਲੀ ਤੋਂ ਦੌਲਤਾਬਾਦ ਜਿਹੜੀ ਸੀਗੀ ਦੱਖਣ ਦੇ ਵਿੱਚ, ਤੁਗਲਕਾਂ ਦੁਆਰਾ ਉਹ ਕੀ ਸੀ, ਸ਼ਿਫਟ ਕੀਤੀ ਗਈ। ਤੇਰਾਂ ਸੌ ਛੱਤੀ ਈਸਵੀ ਦੇ ਵਿੱਚ Foundation of Vijayanagar Empire in the south. Vijayanagar ਰਾਜ ਦੀ ਜਿਹੜੀ ਆ ਉਹ ਸਥਾਪਨਾ ਕੀਤੀ ਗਈ ਸਾਊਥ ਦੇ ਵਿੱਚ ਦੱਖ ਜਿਹੜਾ ਏ। ਇਸ ਤੋਂ ਬਾਅਦ ਤੇਰਾਂ ਸੌ ਇਕਵੰਜਾ ਦੇ ਵਿੱਚ ਐਕਸੈਸ਼ਨ ਆਫ ਫਿਰੋਜ਼ ਸ਼ਾਹ, ਫਿਰੋਜ਼ ਸ਼ਾਹ ਦਾ ਰਾਜ ਆਇਆ। ਤੇਰਾਂ ਸੌ ਅਠਾਨਵੇਂ ਦੇ ਵਿੱਚ Invasion of India by Timur Lang. Taimur ਲੰਗ ਦੁਆਰਾ ਇੰਡੀਆ ਦੇ ਉੱਪਰ ਹਮਲਾ ਕੀਤਾ ਗਿਆ ਤੇਰਾਂ ਸੌ ਅਠਾਨਵੇਂ ਈਸਵੀ ਵਿੱਚ। ਚੌਦਾਂ ਸੌ ਉਣਹੱਤਰ ਦੇ ਵਿੱਚ ਗੁਰੂ ਨਾਨਕ ਦੇਵ ਜੀ ਦਾ ਬਰਥ। ਚੌਦਾਂ ਸੌ ਚੁਰਾਨਵੇਂ ਦੀ ਪ੍ਰਮੁੱਖ ਘਟਨਾ ਹੈ ਜਿਹੜੀ ਉਹ ਸੀਗੀ ਬਾਬਰ ਦਾ ਰਾਜ।
ਫਿਰ ਹੈ ਚੌਦਾਂ ਸੌ ਸਤਾਨਵੇਂ ਅਠਾਨਵੇਂ ਦੇ ਵਿੱਚ first voyage of Vasco da Gama to India, discovery of sea route to India via the Cape of Good Hope. Vasco da Gama ਜਿਹੜਾ ਉਹ ਭਾਰਤ ਆਇਆ ਸੀ। ਪੰਦਰਾਂ ਸੌ ਛੱਬੀ ਦੇ ਵਿੱਚ ਫਸਟ ਬੈਟਲ ਆਫ ਪਾਣੀਪਤ, ਇਬਰਾਹਿਮ ਲੋਧੀ ਨੂੰ ਬਾਬਰ ਨੇ ਹਰਾਇਆ, ਪਾਣੀਪਤ ਦੀ ਪਹਿਲੀ ਲੜਾਈ। Foundation of Mughal rule by Babur. Mughal ਜਿਹੜਾ ਸ਼ਾਸਨ ਸੀਗਾ, ਉਸ ਦੀ ਨੀਂਹ ਪੱਥਰ ਰੱਖੀ ਗਈ ਬਾਬਰ ਦੁਆਰਾ, ਮੁਗਲਾਂ ਦਾ ਰਾਜ ਸ਼ੁਰੂ ਹੋਇਆ। ਪੰਦਰਾਂ ਸੌ ਸਤਾਈ ਈਸਵੀ ਦੇ ਵਿੱਚ Battle of Khanaya, Babur defeated Rana Sanga. Rana Sanga ਨੂੰ ਹਰਾਇਆ ਗਿਆ। ਪੰਦਰਾਂ ਸੌ ਤੀਹ ਦੇ ਵਿੱਚ ਬਾਬਰ ਦੀ ਡੈਥ ਹੋ ਗਈ ਤੇ ਹੁਮਾਯੂੰ ਸੀਗਾ ਜਿਹੜਾ, ਉਸ ਨੂੰ ਸ਼ਾਸਨ ਮਿਲਿਆ। ਪੰਦਰਾਂ ਸੌ ਉਨਤਾਲੀ ਈਸਵੀ ਦੇ ਵਿੱਚ Sher Shah Suri defeated Humayun and became India's emperor. Humayun ਨੂੰ ਹਰਾ ਕੇ ਉਹ ਇੰਡੀਆ ਦਾ ਰਾਜਾ ਬਣ ਗਿਆ। ਪੰਦਰਾਂ ਸੌ ਚਾਲੀ ਈਸਵੀ ਦੇ ਵਿੱਚ ਕਿਹੜੀ ਘਟਨਾ ਸੀ? ਬੈਟਲ ਆਫ ਕਨੌਜ, ਕਨੌਜ ਦੀ ਲੜਾਈ ਹੋਈ। ਪੰਦਰਾਂ ਸੌ ਪਚਵੰਜਾ ਦੇ ਵਿੱਚ Humayun recaptured the throne of Delhi. ਪੰਦਰਾਂ ਸੌ ਛਪੰਜਾ ਦੇ ਵਿੱਚ ਸੈਕਿੰਡ ਬੈਟਲ ਆਫ ਪਾਣੀਪਤ, ਪਾਣੀਪਤ ਦੀ ਦੂਜੀ ਲੜਾਈ। ਪੰਦਰਾਂ ਸੌ ਪੈਂਹਠ ਈਸਵੀ ਦੇ ਵਿੱਚ ਤਾਲੀਕੋਟਾ ਦੀ ਲੜਾਈ ਹੋਈ। ਪੰਦਰਾਂ ਸੌ ਛਿਹੱਤਰ ਦੇ ਵਿੱਚ ਕਿਹੜੀ ਘਟਨਾ ਸੀ? Battle of Haldi Ghati, Rana Pratap defeated by Akbar. ਫਿਰ ਹੈ ਪੰਦਰਾਂ ਸੌ ਬਿਆਸੀ ਈਸਵੀ, ਦੀਨੇ ਇਲਾਹੀ ਫਾਊਂਡਡ ਬਾਈ ਅਕਬਰ। ਅਕਬਰ ਨੇ ਚਲਾਇਆ ਸੀ ਦੀਨੇ ਇਲਾਹੀ ਪੰਦਰਾਂ ਸੌ ਬਿਆਸੀ ਦੇ ਵਿੱਚ। ਪੰਦਰਾਂ ਸੌ ਸਤਾਨਵੇਂ ਦੇ ਵਿੱਚ ਡੈਥ ਆਫ ਰਾਣਾ ਪ੍ਰਤਾਪ। ਸੋਲਾਂ ਸੌ ਈਸਵੀ ਦੀ ਗੱਲ ਕਰਾਂਗੇ ਅਸੀਂ। ਸੋਲਾਂ ਸੌ ਈਸਵੀ ਦੇ ਵਿੱਚ ਈਸਟ ਇੰਡੀਆ ਕੰਪਨੀ ਸੀਗੀ ਜਿਹੜੀ, ਉਸ ਦੀ ਐਸਟੈਬਲਿਸ਼ਮੈਂਟ ਹੋਈ ਸੀ। ਸੋਲਾਂ ਸੌ ਪੰਜ ਦੇ ਵਿੱਚ death of Akbar and accession of Jahangir. Akbar the death ਤੋਂ ਬਾਅਦ ਜਹਾਂਗੀਰ ਦਾ ਸ਼ਾਸਨ ਆਇਆ। ਸੋਲਾਂ ਸੌ ਛੇ ਈਸਵੀ ਵਿੱਚ ਐਕਸਕਰਸ਼ਨ ਆਫ ਗੁਰੂ ਅਰਜਨ ਦੇਵ। ਸੋਲਾਂ ਸੌ ਗਿਆਰਾਂ ਦੇ ਵਿੱਚ ਜਹਾਂਗੀਰ ਮੈਰਿਜ ਨੂਰ ਜਹਾਂ। ਸੋਲਾਂ ਸੌ ਸੋਲਾਂ ਈਸਵੀ ਦੇ ਵਿੱਚ Sir Thomas Roe visit Jahangir. Jahangir ਕੋਲ ਅੰਗਰੇਜ਼ ਜਿਹੜਾ ਸੀਗਾ ਸਰ ਥੋਮਸ ਰੋਏ, ਉਹ ਉਹਨੇ ਵਿਜ਼ਿਟ ਕੀਤਾ। ਸੋਲਾਂ ਸੌ ਸਤਾਈ ਵਿੱਚ birth of Shivaji and death of Jahangir. ਸੋਲਾਂ ਸੌ ਅਠਾਈ ਦੇ ਵਿੱਚ Shah Jahan becomes emperor of India. ਸੋਲਾਂ ਸੌ ਇਕੱਤੀ ਦੇ ਵਿੱਚ ਡੈਥ ਆਫ ਮੁਮਤਾਜ਼ ਮਹਿਲ।
ਸੋਲਾਂ ਸੌ ਚੌਂਤੀ ਦੇ ਵਿੱਚ the British permitted to trade in India in Bengal. Bengal ਦੇ ਵਿੱਚ ਬ੍ਰਿਟਿਸ਼ ਨੂੰ ਇੰਡੀਆ ਦੇ ਵਿੱਚ ਵਪਾਰ ਕਰਨ ਦੀ ਇਜਾਜ਼ਤ ਦਿੱਤੀ ਗਈ। ਸੋਲਾਂ ਸੌ ਉਣਾਹਠ ਈਸਵੀ ਵਿੱਚ ਕਿਹੜੀ ਘਟਨਾ ਸੀ? Accession of Aurangzeb, Shah Jahan imprisoned. Shahjahan ਨੂੰ ਕੈਦ ਕਰਕੇ ਔਰੰਗਜ਼ੇਬ ਨੇ ਸ਼ਾਸਨ ਕੀਤਾ। ਸੋਲਾਂ ਸੌ ਪੈਂਹਠ ਦੇ ਵਿੱਚ ਸ਼ਿਵਾਜੀ ਇੰਪ੍ਰਿਜ਼ਨਡ ਬਾਈ ਔਰੰਗਜ਼ੇਬ। ਔਰੰਗਜ਼ੇਬ ਨੂੰ ਔਰੰਗਜ਼ੇਬ ਨੇ ਸ਼ਿਵਾਜੀ ਨੂੰ ਬੰਦੀ ਬਣਾਇਆ। ਸੋਲਾਂ ਸੌ ਛਿਆਹਠ ਦੇ ਵਿੱਚ ਸ਼ਾਹਜਹਾਂ ਦੀ ਡੈਥ ਹੋਈ। ਸੋਲਾਂ ਸੌ ਪਝੱਤਰ ਦੇ ਵਿੱਚ Execution of Guru Tegh Bahadur, the ninth Guru of Sikh. ਸੋਲਾਂ ਸੌ ਅੱਸੀ ਦੇ ਵਿੱਚ ਡੈਥ ਆਫ ਸ਼ਿਵਾਜੀ। ਸਤਾਰਾਂ ਸੌ ਸੱਤ ਦੇ ਵਿੱਚ ਔਰੰਗਜ਼ੇਬ ਦੀ ਡੈਥ। ਸਤਾਰਾਂ ਸੌ ਅੱਠ ਈਸਵੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੀ ਡੈਥ। ਸਤਾਰਾਂ ਸੌ ਉਨਤਾਲੀ ਦੇ ਵਿੱਚ ਨਾਦਰ ਸ਼ਾਹ ਨੇ ਜਿਹੜਾ ਇੰਡੀਆ ਦੇ ਉੱਤੇ ਹਮਲਾ ਕੀਤਾ। ਸਤਾਰਾਂ ਸੌ ਸਤਵੰਜਾ ਦੇ ਵਿੱਚ ਪਲਾਸੀ ਦੀ ਜਿਹੜੀ ਬੈਟਲ ਸੀ, ਉਸ ਦੀ ਘਟਨਾ ਵਾਪਰੀ ਆ ਤੇ ਐਸਟੈਬਲਿਸ਼ਮੈਂਟ ਹੋਈ ਆ British political evil in India at hands of Lord Clive. ਸਤਾਰਾਂ ਸੌ ਇਕਾਹਠ ਦੇ ਵਿੱਚ Third Battle of Panipat, Shah Alam Second becomes India's emperor. ਸਤਾਰਾਂ ਸੌ ਚੌਂਹਠ ਦੇ ਵਿੱਚ ਬਕਸਰ ਦੀ ਲੜਾਈ ਹੈ ਜਿਹੜੀ ਉਹ ਲੜੀ ਗਈ। ਅਗਲੀਆਂ ਘਟਨਾਵਾਂ ਨੇ ਜਿਹੜੀਆਂ, ਸਤਾਰਾਂ ਸੌ ਪੈਂਹਠ ਦੇ ਵਿੱਚ Clive appointed Company's Governor in India. Company ਦਾ ਜਿਹੜਾ ਗਵਰਨਰ ਇੰਡੀਆ ਦੇ ਵਿੱਚ ਸਥਾਪਿਤ ਕੀਤਾ ਗਿਆ। ਸਤਾਰਾਂ ਸੌ ਸਤਾਹਠ ਤੇ ਉਣਹੱਤਰ ਦੇ ਵਿੱਚ ਮੈਸੂਰ ਦੀ ਲੜਾਈ ਹੈ ਜਿਹੜੀ, ਮੈਸੂਰ ਦਾ ਪਹਿਲਾ ਯੁੱਧ ਹੋਇਆ। ਸਤਾਰਾਂ ਸੌ ਸੱਤਰ ਦੇ ਵਿੱਚ ਦਾ ਗ੍ਰੇਟ ਬੰਗਾਲ ਫੈਮਾਈਨ, ਇਹ ਘਟਨਾ ਜਿਹੜੀ ਆ ਸਤਾਰਾਂ ਸੌ ਸੱਤਰ ਦੇ ਵਿੱਚ। ਸਤਾਰਾਂ ਸੌ ਅੱਸੀ ਦੇ ਵਿੱਚ ਬਰਥ ਆਫ ਮਹਾਰਾਜਾ ਰਣਜੀਤ ਸਿੰਘ। ਸਤਾਰਾਂ ਸੌ ਅੱਸੀ ਤੋਂ ਚੁਰਾਸੀ ਦੇ ਵਿੱਚ ਸੈਕਿੰਡ ਮੈਸੂਰ ਵਾਰ। ਸਤਾਰਾਂ ਸੌ ਚੁਰਾਸੀ ਦੇ ਵਿੱਚ ਪਿਟਸ ਇੰਡੀਆ ਐਕਟ। ਫਿਰ ਸਤਾਰਾਂ ਸੌ ਨੱਬੇ ਤੋਂ ਬਾਨਵੇਂ ਦੇ ਵਿੱਚ ਥਰਡ ਮੈਸੂਰ ਵਾਰ। ਸਤਾਰਾਂ ਸੌ ਤਰਾਨਵੇਂ ਈਸਵੀ ਦੇ ਵਿੱਚ ਦਾ ਪਰਮਾਨੈਂਟ ਸੈਟਲਮੈਂਟ ਆਫ ਬੰਗਾਲ, ਬੰਗਾਲ the permanent settlement ਕੀਤੀ ਗਈ। ਸਤਾਰਾਂ ਸੌ ਨੜਿਨਵੇਂ ਦੇ ਵਿੱਚ ਮੈਸੂਰ ਦੀ ਚੌਥੀ ਲੜਾਈ ਹੋਈ ਤੇ ਟੀਪੂ ਸੁਲਤਾਨ ਦੀ ਮੌਤ ਹੋਈ। ਇਹ ਸੀਗੇ ਸਾਡੀਆਂ ਘਟਨਾਵਾਂ ਜਿਹੜੀਆਂ ਸਤਾਰ੍ਹਵੀਂ ਸਦੀ ਤੱਕ ਦੀਆਂ। ਅਗਲੀਆਂ ਘਟਨਾਵਾਂ ਦਾ ਵਰਣਨ ਕਰਾਂਗੇ ਅਸੀਂ ਅਗਲੀ ਵੀਡੀਓ ਦੇ ਵਿੱਚ। ਬਣੇ ਰਹੋ ਚੈਨਲ ਦੇ ਨਾਲ। Okay, thanks.